ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਖੰਨੇ ਖੰਨੇ ਸ਼ਹਿਰ 'ਚ ਜਿਹੜਾ ਅੱਜ ਕਿਸਾਨ ਮੇਲਾ ਲੱਗਿਆ ਆ, ਉੱਥੇ ਪਹੁੰਚੇ ਹਾਂ ਆਪਾਂ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਖੰਨੇ ਸ਼ਹਿਰ ਦਾ ਕਿਸਾਨ ਮੇਲਾ। ਤੇ ਉਧਰੋਂ ਐਂਟਰੀ ਆ ਮੇਲੇ ਦੀ, ਆਪਾਂ ਅੰਦਰ ਆ ਚੁੱਕੇ ਆ। ਮੌਸਮ ਵੀ ਵਧੀਆ। ਇੱਧਰ ਮਨੀ ਪਹੁੰਚਿਆ ਆ ਪਿੰਡੋਂ ਆਪਣੇ ਨਾਲ। ਹੋਰ ਮਨੀ?
ਬਾ ਵਧੀਆ ਜੀ, ਵਧੀਆ।
ਇੱਧਰ ਵੀਰੇ ਹੋਣੀ ਪਹੁੰਚੇ ਹੋਏ ਨੇ। ਹੋਰ ਵੀਰੇ?
ਬਹੁਤ ਵਧੀਆ, ਤੂੰ ਸੁਣਾ?
ਸਤਨਾਮ ਸਿੰਘ ਹੋਣੀ। ਤੇ ਆਹ ਲੱਗਿਆ ਆ ਭਾਈ ਇਹ ਮੇਲਾ, ਤੇ ਚਲੋ ਦਿਖਾਉਂਦੇ ਆ ਹੁਣ ਤੁਹਾਨੂੰ। ਇੱਧਰ ਪਹਿਲਾਂ ਸੋਨਾਲੀਕਾ ਵਾਲੇ ਆ, ਸੋਨਾਲੀਕਾ ਦਾ ਸੁਪਰ ਸੀਡਰ ਪਿਆ ਜੀ, ਸੋਨਾਲੀਕਾ ਦਾ ਸੁਪਰ ਸੀਡਰ, ਉਹ ਸੋਨਾਲੀਕਾ ਦਾ ਪਲਾਓ, ਰੋਟਾਵੇਟਰ ਸੋਨਾਲੀਕਾ ਦੀ ਇੱਧਰ ਲੱਗੀ ਹੋਈ ਆ। ਪੂਰੀ ਡਿਟੇਲ ਵੀ ਤੁਹਾਨੂੰ ਦਿੰਦੇ ਆ ਸਾਰੀਆਂ ਚੀਜ਼ਾਂ ਦੀ। ਪਹਿਲਾਂ ਮੋਟੇ ਮੋਟੇ ਦੇਖਾ, ਜੌਂਡੀਅਰ ਪੰਜਾਹ ਪੰਤਾਲੀ, ਪਾਵਰ ਪ੍ਰੋ, ਗੇਅਰ ਪ੍ਰੋ। ਇੱਧਰ ਸਾਰੇ ਜੌਂਡੀਅਰ ਖੜੇ ਨੇ ਜੀ, ਜੌਂਡੀਅਰ ਵਾਲਿਆਂ ਦੀ ਸਟਾਲ। ਤੇ ਅੱਗੇ ਚੱਲਦੇ ਆ, ਹੋਰ ਦਿਖਾਉਂਦੇ ਆ ਹੁਣ ਤੁਹਾਨੂੰ, ਡਿਟੇਲ ਦਿੰਦੇ ਆ ਪੂਰੀ। ਇੱਧਰ ਜੌਂਡੀਅਰ ਟਰੈਕਟਰ ਟਰੈਕਟਰ ਜੀ, ਜੌਂਡੀਅਰ ਚੁਰੰਜਾ ਜ਼ੀਰੋ ਪੰਜ, four by four, side gear, ਇੱਥੋਂ ਸਾਰਾ ਕਲੀਅਰ ਗੱਭਿਓ, ਲਿਫਟ ਲੀਵਰ ਸਾਈਡ। ਤੇ ਇੱਧਰ ਜੌਂਡੀਅਰ ਹੋਰ ਖੜੇ ਨੇ, ਜੌਂਡੀਅਰ ਪੰਜਾਹ ਪੰਤਾਲੀ। ਅਲੱਗ-ਅਲੱਗ ਪਾਵਰਾਂ ਦੇ ਟਰੈਕਟਰ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਇੱਥੇ ਦੇਖਣ ਨੂੰ ਮਿਲੂ। ਜੌਂਡੀਅਰ ਪੰਜਾਹ ਪੰਜਾਹ, ਜੌਂਡੀਅਰ ਬਵੰਜਾ ਦਸ, ਅਲੱਗ-ਅਲੱਗ ਸਾਰੇ ਆ ਇੱਧਰ ਜੌਂਡੀਅਰ ਵਾਲੇ ਦੇ ਜੀ। ਤੇ ਹੋਰ ਸਟਾਲਾਂ ਵੀ ਲੱਗ ਰਹੀਆਂ ਨੇ ਹਲੇ। ਇੱਧਰ ਜੌਂਡੀਅਰ ਬਵੰਜਾ ਦਸ, ਅਲੱਗ-ਅਲੱਗ ਫੀਚਰ ਸਾਰੇ ਟਰੈਕਟਰਾਂ 'ਚ, ਜ਼ਿਆਦਾਤਰ ਤੁਹਾਨੂੰ ਪਤਾ ਹੀ ਆ ਫੀਚਰਾਂ ਬਾਰੇ। ਅਲੱਗ-ਅਲੱਗ ਖੇਤੀਬਾੜੀ ਦੇ ਕੰਮਾਂ ਲਈ ਅਲੱਗ-ਅਲੱਗ ਟਰੈਕਟਰ। ਜੌਂਡੀਅਰ ਬਵੰਜਾ ਦਸ, ਇਹ ਵੀ four wheel drive, side gear. ਤੇ ਅੱਗੇ ਚੱਲਦੇ ਹਾਂ। ਇੱਧਰ ਲੈਂਡ ਫੋਰਸ, ਲੈਂਡ ਫੋਰਸ ਸੁਪਰੀਮੋ ਆ ਕਿੰਨੇ ਫੁੱਟ ਆ?
ਇਹ ਹੋਊਗਾ ਦਸ ਫੁੱਟਾ ਹੋਊਗਾ।
ਦਸ ਤੋਂ ਮੈਨੂੰ ਵੱਧ ਲੱਗਦਾ।
ਲੈਂਡ ਫੋਰਸ ਦਾ ਰੋਟਾਵੇਟਰ ਜੀ, ਦਸ ਫੁੱਟਾ ਰੋਟਾਵੇਟਰ। ਕੀ ਪ੍ਰਾਈਸ ਵੀਰੇ? ਇੱਕ ਲੱਖ ਪੈਂਹਠ ਹਜ਼ਾਰ ਦਾ ਤੁਹਾਨੂੰ ਇਹ ਮਿਲ ਜਾਣਾ ਜੀ। ਇਹ ਕਿੰਨੇ ਫੁੱਟ ਆ ਜੀ?
ਅੱਠ ਫੁੱਟਾ।
ਅੱਠ ਫੁੱਟਾ ਇੱਕ ਲੱਖ ਪੰਤਾਲੀ ਹਜ਼ਾਰ ਦਾ ਤੁਹਾਨੂੰ ਮਿਲ ਜਾਣਾ ਜੀ ਲੈਂਡ ਫੋਰਸ ਦਾ। ਅੱਠ ਫੁੱਟਾ ਇੱਕ ਲੱਖ ਪੰਤਾਲੀ ਹਜ਼ਾਰ ਦਾ, ਦਸ ਫੁੱਟਾ ਮਿਲ ਜਾਣਾ ਤੁਹਾਨੂੰ ਇੱਕ ਲੱਖ ਪੈਂਹਠ ਹਜ਼ਾਰ ਦਾ ਲੈਂਡ ਫੋਰਸ ਰੋਟਾਵੇਟਰ। ਇੱਧਰ ਲੈਂਡ ਫੋਰਸ ਦਾ ਜੀ ਪਲਾਓ, ਇਹਦਾ ਕੀ ਰੇਟ ਆ ਵੀਰੇ?
ਇੱਕ ਨੱਬੇ ਆ ਜੀ।
ਇੱਕ ਲੱਖ ਨੱਬੇ ਹਜ਼ਾਰ ਜੀ। ਇਹ
ਦੋ ਪੰਜ ਦਾ ਦੀ ਇਹ।
ਕਿੰਨੇ ਐਚ ਪੀ ਦਾ ਟਰੈਕਟਰ ਇਹਨੂੰ ਉਹ ਕਰਾਂ?
ਇਹਨੂੰ ਜੀ ਸੱਠ ਐਚ ਪੀ ਦਾ ਚਾਹੀਦਾ।
ਸੱਠ ਐਚ ਪੀ ਦਾ ਟਰੈਕਟਰ ਚਾਹੀਦਾ ਜੀ ਇਹਦੇ ਲਈ।
ਤੇ ਲੈਂਡ ਫੋਰਸ ਵਾਲਾ ਦਾ ਆ ਜੀ ਡਿਟੇਲ ਤੁਸੀਂ ਦੇਖ ਸਕਦੇ ਹੋ।
ਦੋ ਲੱਖ ਪੰਜ ਹਜ਼ਾਰ ਦਾ ਇਹ,
ਮੇਲੇ ਕਰਕੇ ਪੰਦਰਾਂ ਹਜ਼ਾਰ ਰੁਪਈਆ ਡਿਸਕਾਊਂਟ ਚੱਲ ਰਿਹਾ ਜੀ ਇਹਦੇ ਤੇ। ਤੇ ਇੱਧਰ ਆ ਗਿਆ ਜੀ ਜ਼ੀਰੋ ਡਰਿਲ, ਇਹਦਾ ਕੀ ਰੇਟ ਹੈ ਜੀ?
ਇਹ ਆਪਣੀ ਜ਼ੀਰੋ ਡਰਿਲ ਹੈ ਜੀ। ਇਹ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ ਵੀਰੇ, ਇਹ ਸੱਤਰ ਹਜ਼ਾਰ ਰੁਪਈਆ ਇਹਦਾ ਰੇਟ ਹੈ ਜੀ। ਇਹ ਸੱਤਰ ਹਜ਼ਾਰ ਮੇਲੇ ਕਰਕੇ ਵੀਰੇ ਜਾਂ ਉੱਦਾਂ ਵੀ ਉੱਦਾਂ ਵੀ ਇਹਦਾ ਰੇਟ?
ਆਪਾਂ ਡਿਸਕਾਊਂਟ ਪਹਿਲਾਂ ਹੀ ਕਰਤਾ ਜੀ ਪੰਜ ਹਜ਼ਾਰ।
ਠੀਕ ਹੈ ਜੀ, ਇਹ ਪਹਿਲਾਂ ਹੀ ਡਿਸਕਾਊਂਟ ਆਈ ਇਹਦੇ ਤੇ ਸੱਤਰ ਹਜ਼ਾਰ ਲੈਂਡ ਫੋਰਸ ਦੀ ਜ਼ੀਰੋ ਡਰਿਲ। ਇੱਧਰ ਆ ਗਿਆ ਸੁਪਰ ਸੀਡਰ, ਇਹਦਾ ਕੀ ਰੇਟ ਵੀਰੇ?
ਇਹ ਦੋ ਸੱਤਰ ਹੈ ਜੀ।
ਦੋ ਲੱਖ ਸੱਤਰ ਹਜ਼ਾਰ ਜੀ, ਦੋ ਲੱਖ ਸੱਤਰ ਹਜ਼ਾਰ ਜੀ। ਇਹਨੂੰ ਕਿਹੜਾ ਟਰੈਕਟਰ ਖਿੱਚ ਸਕਦਾ ਜੀ?
ਸਾਨੂੰ ਜੀ ਘੱਟ ਤੋਂ ਘੱਟ ਸੱਤਰ ਐਚ ਪੀ ਦਾ ਟਰੈਕਟਰ ਚਾਹੀਦਾ, ਸੱਤਰ ਐਚ ਪੀ।
ਸੱਤਰ ਐਚ ਪੀ ਦਾ, ਸੱਤਰ ਐਚ ਪੀ ਦਾ ਟਰੈਕਟਰ
ਰੇਂਜ ਵਜਨ ਬਹੁਤ ਜ਼ਿਆਦਾ ਇਹਦਾ, ਗਿਆਰਾਂ ਨੱਬੇ।
ਫਿਰ ਗਿਆਰਾਂ ਕੁਆਂਟਲ ਨੱਬੇ ਕਿੱਲੋ weight ਹੈ ਇਹਦਾ, ਗਿਆਰਾਂ ਕੁਆਂਟਲ ਨੱਬੇ ਕਿੱਲੋ weight ਆ, ਲਗਭਗ ਬਾਰਾਂ ਕੁਆਂਟਲ weight ਹੈ ਜੀ ਇਹਦਾ।
ਕਿੰਨੇ ਐਚ ਪੀ ਦਾ ਟਰੈਕਟਰ ਖਿੱਚ ਲੂ?
ਸੱਤਰ ਐਚ ਪੀ ਵੀਰੇ, ਸੱਤਰ ਐਚ ਪੀ ਦਾ ਟਰੈਕਟਰ ਇਹਨੂੰ ਘੱਟੋ ਘੱਟ ਖਿੱਚਣ ਲਈ ਚਾਹੀਦਾ।
ਵਧੀਆ ਚੱਲਦਾ।
ਇੱਧਰ ਲੈਂਡ ਫੋਰਸ ਦਾ ਬੱਟਾ ਵਾਲਾ, ਤੇ ਇਹ ਵੀ ਆਹ ਦੇਖੋ ਗਿਆਰਾਂ ਕੁਆਂਟਲ ਨੱਬੇ ਕਿੱਲੋ weight ਆ ਜੀ ਇਹਦਾ। ਸੱਤਰ ਐਚ ਪੀ ਦਾ ਟਰੈਕਟਰ ਚਾਹੀਦਾ ਇਹਨੂੰ ਖਿੱਚਣ ਲਈ। ਤੇ ਇਹਦੇ ਡਿਟੇਲ ਵੀ ਤੁਹਾਨੂੰ ਦਿਖਾਉਂਦੇ ਆ, ਸਾਈਡ ਤੇ ਕਿਤੇ ਲੱਗੀ ਹੋਊ, ਕੰਪਲੀਟ ਦਿਖਾਉਂਦੇ ਆ ਤੁਹਾਨੂੰ ਇਹਦਾ। ਬਹੁਤ ਹੈਵੀ ਚ ਬਣਿਆ ਹੋਇਆ ਇਹ ਜੀ। ਆ ਸਾਰਾ ਸੈਟਿੰਗ ਕਰਨ ਲਈ ਇਹਦੇ ਬੀਜ ਤੇ ਖਾਦ ਦੀ। ਆ ਇਹਦੀ ਪੂਰੀ ਡਿਟੇਲ ਤੁਸੀਂ ਦੇਖ ਸਕਦੇ ਹੋ। Model L F S S ਬਾਰਾਂ ਅਠੱਤੀ, ਦੋ ਹਜ਼ਾਰ ਪੱਚੀ ਈਅਰ, ਗਿਆਰਾਂ ਕੁਆਂਟਲ ਨੱਬੇ ਕਿੱਲੋ weight ਲਿਖਿਆ ਹੋਇਆ। ਸੱਠ ਐਚ ਪੀ ਲਿਖਿਆ ਹੋਇਆ, ਪਰ ਸੱਤਰ ਐਚ ਪੀ ਬਾਈ ਹੋਣੀ ਕਹਿੰਦੇ ਚਾਹੀਦਾ। ਅੱਠ feet L F P one nine seven nine super seeder. ਆ ਲਓ ਜੀ ਰੇਹ ਪਾਉਣੇ ਵਾਲਾ ਯੰਤਰ, ਅੱਗੇ ਲੈਂਡ ਫੋਰਸ ਦਾ ਜੀ।
ਡਿਸਕਾਊਂਟ ਕਰ
ਕਿੰਨਾ ਰੇਟ ਦੱਸਿਆ ਵੀਰੇ ਬਾਈ ਨੇ?
ਚਾਲੀ ਚਾਲੀ ਦਸ ਹਜ਼ਾਰ।
ਚਾਲੀ ਹਜ਼ਾਰ ਰੁਪਈਆ ਰੇਟ ਜੀ, ਦਸ ਹਜ਼ਾਰ ਰੁਪਈਆ ਮੇਲੇ ਕਰਕੇ ਡਿਸਕਾਊਂਟ ਚੱਲ ਰਿਹਾ, ਉੱਦਾਂ ਪੰਜਾਹ ਹਜ਼ਾਰ ਦਾ। ਉਰੋਂ ਸਾਰੀ ਸੈਟਿੰਗ ਵਗੈਰਾ ਖਾਦ ਦੀ ਕਰ ਸਕਦੇ ਹੋ ਜਿਹੜੀ ਵੀ ਕਰਨੀ ਆ। ਚਾਲੀ ਹਜ਼ਾਰ ਰੁਪਈਆ ਤੁਹਾਨੂੰ ਇਹ ਮਿਲ ਜਾਣਾ ਜੀ, ਡਿਸਕਾਊਂਟ ਚੱਲ ਰਿਹਾ ਜਿਹੜਾ ਇਹਦੇ ਤੇ। ਰੇਹ ਪਾਉਣ ਵਾਲਾ ਆ, ਇਹਦੀ ਪੂਰੀ ਡਿਟੇਲ ਇੱਥੇ ਲਿਖੀ ਹੋਈ ਆ ਸਾਰੀ।
S ਪੰਜ ਸੌ ਮਾਡਲ, weight ਬਾਹਠ ਕਿਲੋ ਆ ਜੀ ਇਹਦਾ। ਲੈਂਡ ਫੋਰਸ ਦਾ ਸਿਰਫ ਚਾਲੀ ਹਜ਼ਾਰ 'ਚ ਤੁਹਾਨੂੰ ਇੱਥੋਂ ਮਿਲ ਜਾਣਾ ਜੀ। ਇੱਧਰ ਆ ਗਿਆ ਜੀ ਲੈਂਡ ਫੋਰਸ ਦਾ ਮਲਚਰ, ਅੱਠ ਫੁੱਟ ਆ, ਐਲ ਐਫ ਪੀ ਤੇਰਾਂ ਨੱਬੇ ਦੋ ਹਜ਼ਾਰ ਪੱਚੀ, weight ਅੱਠ ਕੁਆਂਟਲ ਪਚਵੰਜਾ ਕਿਲੋ, ਪੈਂਹਠ ਐਚ ਪੀ ਦਾ ਟਰੈਕਟਰ ਘੱਟੋ ਘੱਟ ਚਾਹੀਦਾ ਇਹਨੂੰ। ਇਹ ਵੀ ਬਹੁਤ ਹੈਵੀ ਬਣਿਆ ਹੋਇਆ। ਇਹ ਪਰਾਲੀ ਵਾਲੇ 'ਚ ਉਹ ਕਰਦਾ ਹੁੰਦਾ ਵੀਰੇ?
ਹਾਂ, ਇਹ ਪਰਾਲੀ ਵਾਲੇ ਜੀ ਜੀਰੀ ਦਾ, ਜੀਰੀ ਵੱਢਣ ਤੋਂ ਬਾਅਦ ਇਹਦਾ ਟੋਕਾ ਕਰਨ ਵਾਲਾ ਪਰਾਲੀ ਦਾ ਆਪਾਂ ਨੇ, ਉਹਦੇ ਲਈ ਹੁੰਦਾ।
ਅੱਛਾ,
ਜੇ ਐਸ ਐਮ ਐਸ ਲਾ ਕੇ ਮਸ਼ੀਨ ਤੋਂ ਵਢਾਵਾਂਗੇ ਤਾਂ ਇਹ ਬਹੁਤ ਕਾਮਯਾਬ ਆ।
ਲਓ ਜੀ, ਜੇ ਐਸ ਐਮ ਐਸ ਲਾ ਕੇ ਮਸ਼ੀਨ ਤੋਂ ਵਢਾਵਾਂਗੇ ਤਾਂ ਇਹ ਕਾਮਯਾਬ ਚੀਜ਼ ਆ। ਪਰਾਲੀ ਦਾ ਟੋਕਾ ਕਰਨ ਲਈ ਹੁੰਦਾ ਇਹ ਖੇਤ ਦੇ ਵਿੱਚ। ਦੇਖੋ ਪਿੱਛੇ ਰੋਲਾ ਵੀ ਬੜਾ ਹੈਵੀ ਰੋਲਾ ਲੱਗਿਆ ਹੋਇਆ ਤੇ ਪੈਂਹਠ ਐਚ ਪੀ ਦਾ ਟਰੈਕਟਰ ਆ। ਇਹਨੂੰ ਖਿੱਚਣ ਲਈ ਚਾਹੀਦਾ ਜਿਹੜਾ ਮਲਚਰ ਲੈਂਡ ਫੋਰਸ ਦਾ। ਤੇ ਅੱਗੇ ਦਿਖਾਉਂਦੇ ਆ ਹੁਣ ਤੁਹਾਨੂੰ। ਤੇ ਲਓ ਜੀ, ਇੱਧਰ ਆ ਗਏ ਗੁਰਦੇਵ ਵਾਲੇ automatic potato planter,
ਅੱਗ ਲਾਉਣ ਲੱਗ ਗਿਆ ਜੀ ਇੱਥੇ ਇਹਨਾਂ ਨੇ ਸਪਰੇਅ ਮਾਰ ਕੇ। ਹੂੰ ਮੈਂ ਪਹਿਲਾਂ ਖਿੱਚੀ ਤੈਨੂੰ ਦੱਸਤਾ ਨੋਟ ਪੈ
automatic potato planter ਜੀ, Sangrur road, Bhawanigarh, Gurdev agro industries ਆ। ਸਾਰਾ ਇਹਦੇ ਬਾਰੇ ਦੱਸਿਆ ਹੋਇਆ ਸਿਸਟਮ ਸਾਰਾ। ਸਿੰਪਲ ਭਾਸ਼ਾ 'ਚ ਆਲੂ ਬੀਜਣ ਵਾਲੀ ਮਸ਼ੀਨ ਆ। ਸਰਟੀਫਿਕੇਟ ਵਗੈਰਾ, ਦੋ ਹਜ਼ਾਰ ਪੱਚੀ ਮਾਡਲ। ਤੇ ਅੱਗੇ ਇੱਧਰ ਇੱਕ ਹੋਰ ਆਟੋਮੈਟਿਕ ਪੋਟਾਟੋ ਪਲੈਂਟਰ, ਇਹ ਤੀਹ ਇੰਚੀ ਹੈ ਜੀ। ਆਹ ਛੱਬੀ ਇੰਚੀ ਦੀ ਆ, ਤੀਹ ਇੰਚੀ ਪੋਟਾਟੋ ਪਲੈਂਟਰ ਤੇ ਆ ਵੀ ਆਟੋਮੈਟਿਕ ਪੋਟਾਟੋ ਪਲੈਂਟਰ ਆ ਗਿਆ। ਆ ਕਿੰਨੇ ਇੰਚੀ ਆ
ਇਹ? ਤੀਹ ਇੰਚੀ ਆ, ਇਹ ਛੱਬੀ ਇੰਚੀ, ਛੱਬੀ ਇੰਚੀ, ਠੀਕ ਹੈ।
ਇਹ? ਛੱਬੀ ਇੰਚੀ।
ਉਹਦੇ ਨਾਲ ਦੀ ਆਹ ਤੀ ਆਪਣੇ ਸਤਾਈ ਇੰਚੀ ਆ।
ਸਾਰੇ ਅਲੱਗ-ਅਲੱਗ ਸਾਈਜ਼ ਦੇ ਹਿਸਾਬ ਨਾਲ ਨੇ। ਬਟ ਸੈਟਿੰਗ ਕਰਨ ਨੂੰ ਵੱਟ ਦੀ ਆਹ ਜਿਹੜਾ ਲਾਇਆ ਆਹ, ਇਹ 'ਚ ਇਹਨਾਂ ਨੇ ਲਾਇਆ ਨਵਾਂ ਤਕਨੀਕ ਲਾਈ ਹੈ ਇੱਕ ਵੱਟ ਦੀ ਸੈਟਿੰਗ ਕਰਨ ਨੂੰ। ਨਹੀਂ ਨਹੀਂ,
ਇਹਦਾ ਕੰਮ ਇਹ ਸੌਖਾ, ਟਰੈਕਟਰ ਦੀ ਲਿਫਟ ਖੋਲ੍ਹਣ ਦਾ ਨਹੀਂ ਕੋਈ ਚੱਕਰ ਹੁੰਦਾ। ਜਿਹੜੇ ਉਹ ਟਾਇਰ ਆ ਗਏ, ਉਹ ਆ ਗਏ, ਇਹਦੇ ਨਾਲ ਉਹ ਉਹ ਅਪਡੇਟ ਮਾਡਲ ਨੇ ਉਹ। ਉਹਨਾਂ ਦੇ ਵਿੱਚ ਜਿਵੇਂ ਹੁਣ ਆਪਾਂ ਉਹ ਫੇਰਦੇ ਹਾਂ, ਮਲਚਰ ਫੇਰ ਕੇ ਪਲਾਓ ਫੇਰਦੇ ਹਾਂ, ਉਹ ਉਹ ਚੀਜ਼ ਲਈ ਬੈਸਟ ਨੇ।
ਆਹ ਚੀਜ਼ ਇਹਨੇ ਵਧੀਆ ਕਰਤੀ ਮੇਰੇ ਹਿਸਾਬ ਨਾਲ ਨਾ।
ਇਹ ਤਾਂ ਹੁਣ ਜੇ ਲਗਭਗ ਜੇ ਕਰਨ ਲੱਗੇ ਇਹਦੇ ਨਾਲ ਐਂ ਹੋ ਜਾਂਦਾ ਵੀ ਇਹਦੇ ਨਾਲ ਫਿਰ ਹਿਲਦਾ ਨਹੀਂ ਬਾਹਲਾ।
ਹਾਂ, ਉਹੀ ਗੱਲ ਆ, ਇਹ ਚੀਜ਼ ਵਧੀਆ।
ਹੂੰ
ਜਿਹੜਾ ਉਹ ਉਹ ਲੇਟੈਸਟ ਜਾਣੀ ਸੀ, ਉਹ ਆ ਚੀਜ਼ ਉਹਦੀ ਆ। ਉਹਦੀ ਹੁਣ ਅੱਜ ਕੱਲ੍ਹ ਡਿਮਾਂਡ ਆ ਬਹੁਤ।
ਉਹ ਵਾਲੀ
ਜਿਹੜਾ ਤਵੇ ਦੇ ਮੂਹਰੇ ਉਹ ਥੋੜ੍ਹੀ ਫਸਲ, ਉਹਨਾਂ ਨੇ ਵੱਟ ਬਣਾਈ ਜਾਣੀਆਂ ਬਹੁਤ ਜ਼ਿਆਦਾ।
ਉਹ ਚ ਕੀ ਇਹਦੇ ਨਾਲੋਂ ਖਾਸੀਅਤ ਆ ਵੀਰੇ?
ਇਹ 'ਚ ਤਵੇ ਲੱਗੇ ਹੋਏ ਨੇ ਮੂਹਰੇ ਉੱਪਰ, ਹਾਂ, ਤਵੇ ਲੱਗੇ ਨੇ ਇਹਦੇ ਵਿੱਚ।
ਅੱਛਾ, ਉਹ ਤਵਿਆ ਕਰਕੇ, ਉਹ ਜਿਹੜਾ ਸਾਹਮਣੇ ਪਿਆ ਜੀ, ਉਹ ਤਵੇ ਲੱਗੇ ਹੋਏ ਨੇ ਉਹਦੇ ਮੂਹਰੇ।
ਤਵੇ ਲੱਗੇ ਨੇ ਮੂਹਰੇ। ਆਹ
ਆ ਦੇਖੋ, ਆ ਤਵੇ ਲੱਗੇ ਨੇ। ਇਹ ਲੇਟੈਸਟ ਮਾਡਲ ਆ ਗਿਆ ਜੀ ਇਹਨਾਂ ਦਾ ਗੁਰਦੇਵ ਵਾਲਾ ਦਾ। ਇਹ ਤੀਹ ਇੰਚੀ ਦੇ ਵਿੱਚ ਹੈ ਜੀ। ਇਹਦਾ ਰੇਟ ਕੀ ਆ ਮਾਡਲ ਦਾ ਜੀ? ਦੋ ਲੱਖ ਪੈਂਹਠ ਹਜ਼ਾਰ ਦਾ ਇਹ ਤੁਹਾਨੂੰ ਮਿਲ ਜਾਣਾ ਜੀ। ਉਹ ਕਿੰਨੇ ਦਾ ਵੀਰੇ ਹੈ? ਦੋ ਪਚਵੰਜਾ ਦਾ ਆਹ ਵਾਲਾ ਮਾਡਲ ਮਿਲ ਜਾਣਾ। ਇਹ 'ਚ ਵੀ ਤਵੇ ਲੱਗੇ ਨੇ, ਇਹ ਲੇਟੈਸਟ ਮਾਡਲ ਆ ਵੀ।
ਇੱਕ ਨਾ ਬੋਰਡ ਵੀ ਦਿਖਾ ਦਿਓ
ਆ ਦੇਖੋ ਜੀ, ਲੇਟੈਸਟ ਮਾਡਲ ਬਹੁਤ ਵਧੀਆ ਤਰੀਕੇ ਨਾਲ ਹੈਵੀ 'ਚ ਬਣਿਆ ਹੋਇਆ, ਸਾਰਾ ਨਵੀਂ ਤਕਨੀਕ ਨਾਲ ਬਣਿਆ ਹੋਇਆ। ਦੇਖੋ, ਘੈਂਟ ਚੀਜ਼ ਨਵੀਂ ਤਕਨੀਕ 'ਚ। ਤੇ ਅੱਗੇ ਚੱਲਦੇ ਹਾਂ, ਉਹ ਗਏ ਆਪਣੇ ਬੰਦੇ ਉੱਧਰ। ਅਮਨਦੀਪ ਅਮਰਗੜ੍ਹ, ਅਮਨਦੀਪ ਅਮਰਗੜ੍ਹ ਵਾਲਾ ਜੀ।
ਕਰਦੇ ਨੇ ਉਹਨੂੰ ਤਕੜਾ ਬੰਦਾ ਹੀ ਕਰ ਸਕਦਾ।
ਇੱਧਰ ਆਲੂ ਦੀ ਛਾਂਟੀ ਕਰਨ ਵਾਸਤੇ ਆ ਗਈ ਮਸ਼ੀਨ। ਇਹ ਤਾਂ ਬੜਾ ਪ੍ਰੋਜੈਕਟ ਆ ਨਾ ਜਿਹੜੇ ਜ਼ਿਆਦੇ ਉਹ ਕਰਦੇ ਨੇ।
ਹਾਂ, ਇਹ ਵੱਡਿਆਂ ਬੰਦਿਆਂ ਲਈ
ਸਬਸਿਡੀ ਚਾਲੀ ਪਰਸੈਂਟ, ਫਾਈਨਾਂਸ ਅਪ ਟੂ ਨੱਬੇ ਪਰਸੈਂਟ, ਨੱਬੇ ਪਰਸੈਂਟ ਤੱਕ ਲੋਨ ਹੋ ਜੂ ਜੀ।
ਕਰੀਏ ਜਾਂ ਪੰਜਾਹ ਐਮ ਐਮ ਜਿਵੇਂ ਆਪਣਾ ਕੰਪਨੀ ਵਾਲਿਆਂ ਨੂੰ ਜਿਵੇਂ ਆਪਾਂ ਕਰਦੇ ਹਾਂ, ਆਪਾਂ ਸੀਡ ਰੱਖਣਾ ਜਾਂ ਕੁਝ ਵੀ ਕਰਨਾ, ਉਹ ਚੀਜ਼ ਆ।
ਆ ਇਹਨਾਂ ਦੇ
ਇਹਦੇ ਨਾਲ ਕੁਆਲਿਟੀ ਬਹੁਤ ਵਧੀਆ ਬਣ ਜਾਂਦੀ ਹੈ।
ਇਹਦੇ ਨਾਲ ਵੀਰੇ
ਹਾਂ, ਇਹਦੇ ਨਾਲ ਆਲੂ ਦੀ ਕੁਆਲਿਟੀ ਬਹੁਤ ਸੋਹਣੀ ਬਣ ਜਾਂਦੀ ਹੈ।
ਇਹ
ਪ੍ਰੋਪਰ ਸਾਈਜ਼ ਆਉਂਦਾ ਇਹਦੇ ਵਿੱਚ,
ਇਹ ਗ੍ਰਾਈਂਡਰ ਆ, ਆਲੂ ਗ੍ਰਾਈਂਡ ਕਰਨ ਵਾਲਾ, ਗ੍ਰੇਡਰ ਕਹਿੰਦੇ ਹੁੰਦੇ ਨੇ ਇਹਨੂੰ।
ਗ੍ਰੇਡਰ, ਇਹ ਬੜਾ ਪ੍ਰੋਜੈਕਟ ਆ ਗਿਆ ਇਹ ਨਾ ਜਿਹੜੇ।
ਇਹ ਬੜਾ ਪ੍ਰੋਜੈਕਟ ਆ, ਇਹ ਵੀ ਜ਼ਰੂਰਤ ਆ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜੇ ਆਪਾਂ ਲੇਬਰ ਤੋਂ ਕੰਮ ਕਰਾਉਂਦੇ ਆ ਕਈ ਵਾਰੀ, ਹੁਣ ਆਪਣਾ ਸੀਡ ਲਾ ਲਓ, ਆਪਾਂ ਸੀਡ ਰੱਖਣਾ, ਆਪਾਂ ਲੇਬਰ ਤੋਂ ਕਰਾ ਲੈਣਾ, ਵਿੱਚ ਕੱਟਿਆ ਕੁੱਟਿਆ ਪਾ ਦਿੰਦੇ ਨੇ ਪੀਸ ਉੱਕਣਾ।
ਹੂੰ ਹੂੰ ਹੂੰ
ਇਹਦੇ ਉੱਤੇ ਪਰਲੇ ਪਾਸੇ ਲੇਬਰ ਨੇ ਖੜ ਜਾਣਾ, ਇੱਧਰਲੇ ਪਾਸੇ ਬੋਰੀਆਂ ਲੱਗ ਜਾਣੀਆਂ ਨੇ। ਉਹ ਉੱਥੇ ਜਦ ਮਾਲ ਪੈਣਾ, ਇਹ ਮੂਹਰੇ ਉੱਤੇ ਖੜੇ ਉਹਨਾਂ ਨੇ ਕੱਟਿਆ ਬੱਚਾ ਸਾਰਾ ਕੁਝ, ਕੂੜਾ ਕਰਕਟ ਸਾਰਾ ਕੁਝ
ਹੂੰ
ਸਾਰਾ ਨਾਲ ਦੀ ਨਾਲ ਛਾਂਟੀ ਵੱਜ ਜਾਣੀ ਇਹਦੇ ਵਿੱਚ।
ਬਾਹਰ ਕੱਢ ਦੇਣਾ ਉਹਨਾਂ ਨੇ, ਕੁਝ ਨਹੀਂ ਛੱਡਣਾ ਇਹਦੇ ਵਿੱਚ।
ਆਂਟੀ
ਇਹ ਇਹਦੇ ਵਿੱਚ ਐਂ ਆ ਵੀ ਜਾਣੀ ਜਿਹਦੇ ਵਿੱਚ ਆਲੂ ਦੀ ਸਫਾਈ ਬਹੁਤ ਹੋਈ ਹੈ ਜੇ ਆਪਾਂ ਸੀਡ ਰੱਖਦੇ ਹਾਂ।
ਹੂੰ
ਟਾਈਮ ਵੀ ਬਚਦਾ।
ਟਾਈਮ ਦੀ ਬੱਚਤ ਹੈਗੀ ਹੈ
ਹੂੰ
ਇਹਦੇ ਵਿੱਚ ਬੜਾ ਛੋਟਾ ਆਲੂ ਇਹ ਲੈਦਾ ਲੈਦਾ, ਗੋਲੀ ਵੀ ਵਿੱਚ ਲੈਦਾ, ਇੱਕ ਵਾਰ 'ਚ ਸਾਰਾ ਕੁਝ ਹੋ ਜਾਣੀ ਆ।
ਬੜਾ। ਹਾਂ, ਉਹ ਸਾਰਾ ਕੁਝ ਲੈਦਾ ਲੈਦਾ ਹੋਊਗਾ, ਉਹ ਸਾਰਾ ਕੁਝ ਲੈਦਾ ਲੈਦਾ।
ਹਾਂ,
ਯਾਨੀ ਆਉਣ ਵਾਲੇ ਸਮੇਂ 'ਚ ਲਗਭਗ ਜ਼ਰੂਰੀ ਹੋ ਜਾਣੀ ਇਹ ਵੀ।
ਹੁਣ ਹੁਣ ਲਾਜ਼ਮੀ ਹੋ ਗਿਆ। ਹੁਣ
ਹੂੰ
ਚੱਲ ਰਹੀ ਆ ਹੁਣ
ਜਿੰਨੇ ਆਪਾਂ ਸਟੋਰ ਦੇਖਦੇ ਹਾਂ, ਲਗਭਗ ਸਟੋਰਾਂ ਦੇ ਵਿੱਚ ਇੱਕ ਅੱਧਾ ਸਟੋਰ ਹੋਣਾ ਵੀ ਜਿੱਥੇ ਨਹੀਂ ਹੋਣਾ, ਨਹੀਂ ਹਰ ਇੱਕ ਸਟੋਰ 'ਚ ਲੱਗਿਆ ਇਹ, ਹਰ ਇੱਕ ਸਟੋਰ 'ਚ।
ਛਾਂਟੀ ਵੱਜ ਵੱਜ ਕੇ ਮਾਲ ਲੱਗਦਾ ਸਾਰਾ।
ਹੂੰ
ਹੁਣ ਲੇਬਰ ਆ, ਲੇਬਰ ਵੀ ਆਪਣੇ ਤੋਂ ਮੰਨ ਕੇ ਚੱਲੋ ਵੀਹ ਤੋਂ ਪੱਚੀ ਰੁਪਈਏ ਜਾਂ ਵੱਧ ਘੱਟ ਵੀ ਹੋ ਸਕਦਾ ਕਿਤੇ ਲੈ ਲੈਂਦੀ ਆ ਹੁਣ ਆਪਣੇ ਤੋਂ ਵੀ ਹਾਂ ਬੋਰੀ ਦੇ ਉਨੇ ਹੀ ਇਹ ਲੈਂਦੇ ਨੇ।
ਹੂੰ ਨਹੀਂ ਇਹ ਲੈਂਦੇ ਨੇ, ਸਹੀ ਗੱਲ ਆ। ਆ ਇਹਨਾਂ ਦਾ ਭਾਈ ਫੇਸਬੁੱਕ ਤੇ ਇੰਸਟਾਗ੍ਰਾਮ ਫੇਸਬੁੱਕ ਤੇ ਨੇ।
ਦਿਹਾੜੀ ਦਾ ਕੰਮ ਆ, ਉਹ ਘੰਟਿਆਂ 'ਚ ਖਤਮ ਹੋ ਜਾਣਾ।
ਨੱਬੇ ਪਰਸੈਂਟ ਤੱਕ ਲੋਨ ਕਰਦੇ ਨੇ ਨਾ,
ਹਾਂ, ਸਬਸਿਡੀ ਚਾਲੀ ਪਰਸੈਂਟ ਸਬਸਿਡੀ ਹੈ ਇਹਤੇ।
ਚਾਲੀ ਪਰਸੈਂਟ ਸਬਸਿਡੀ ਆ, ਚਾਲੀ ਪਰਸੈਂਟ ਸਬਸਿਡੀ ਹੈ ਜੀ, ਨੱਬੇ ਪਰਸੈਂਟ ਤੱਕ ਲੋਨ ਕਰਾ ਸਕਦੇ ਹੋ।
ਜੇ ਆਪਾਂ ਗੱਲ ਕਰੀਏ ਨੱਬੇ ਪਰਸੈਂਟ ਦੇ
ਤੇ ਅੱਗੇ ਚੱਲਦੇ ਆਂ।
ਜਿਹੜੀ ਇਹ ਇਹ ਵੀ ਇਹ ਵੀ ਉਹ ਦੂਜੀ ਵੱਡੀ ਕਰਤੀ ਹੈ ਨਾ, ਜਿਵੇਂ ਮੈਂ ਕਿਹਾ ਡਲੇ ਸਫਾਈ ਬਹੁਤ ਕਰਦੀ ਹੈ ਇਹ ਵੀ।
ਹਾਂ, ਇਹ ਲੰਬੀ ਲੰਬੀ ਹੋ। ਹਾਂ, ਇਹ ਹੁਣ ਜਿਉਂ ਜਿਉਂ ਲੰਬੀਆਂ ਹੋਈ ਜਾਂਦੀਆਂ ਨੇ, ਇਹਦੇ 'ਚ ਜਾਲ ਦੇ ਵਿੱਚ ਸਰੀ ਹੁੰਦੇ ਨੇ ਕੋਈ
ਹਾਂ,
ਇਹ ਇਹ ਲੰਬੀ ਹੋ ਗਈ ਥੋੜੀ ਹੈ ਨਾ।
ਪਹਿਲਾਂ ਪੱਚੀ ਪਚਾਸੀ ਵਾਲੀ, ਹਾਂ ਲੰਬੀ ਕਰਤੀ, ਇਹਦੇ ਵਿੱਚ ਸਫਾਈ ਜ਼ਿਆਦਾ ਆਉਂਦੀ ਆ।
ਡਲੇ ਡਲੇ ਭੰਨੀ ਜਾਂਦੇ ਨੇ ਮਿੱਟੀ ਦੇ ਨੇ।
ਜਿਵੇਂ ਇਹਨਾਂ 'ਚ ਐਂ ਹੋ ਜਾਂਦਾ, ਜਿਵੇਂ ਗ- ਆਪਣੇ ਨਾ ਗਿੱਲੇ 'ਚ ਆਲੂ ਪੱਟਣਾ, ਉੱਥੇ ਇਹ 'ਚ ਫਾਇਦਾ ਹੋ ਜਾਂਦਾ ਮਾੜਾ।
ਹੂੰ
ਹੂੰ।
ਜਿਵੇਂ ਆਪਾਂ ਪੱਟਦੇ ਹਾਂ ਬਾਰ੍ਹਵੇਂ ਮਹੀਨੇ 'ਚ, ਉਦੋਂ ਥੋੜ੍ਹਾ ਜਿਹਾ ਮਾੜਾ ਮੌਸਮ ਜ਼ਿਆਦਾ ਹੋ ਜਾਂਦਾ ਉਦੋਂ ਨਾ, ਫਿਰ ਜਿਵੇਂ ਗਿੱਲੇ 'ਚ ਪੱਟਣਾ ਛੇਤੀ ਸੌਖਾ ਹੋ ਜਾਂਦਾ, ਸਫਾਈ ਆਈ ਜਾਂਦੀ ਆਲੂ ਦੀ ਜ਼ਿਆਦਾ।
ਹੂੰ ਹੂੰ ਹੂੰ
ਮਗਰ ਸਫਾਈ ਬਹੁਤ ਆਉਂਦੀ ਹੈ ਵੀਰੇ।
ਹਾਂ,
ਨਹੀਂ ਆ ਛੋਟੀਆਂ ਪਹਿਲਾਂ ਮਸ਼ੀਨਾਂ ਦੇ ਵਿੱਚ ਡਲਾ ਬਹੁਤ ਆਉਂਦਾ ਸੀਗਾ, ਮਿੱਟੀ ਬਹੁਤ ਆਉਂਦੀ ਸੀ।
ਬੜਾ ਮਿੱਟੀ ਬਹੁਤ ਹੁੰਦੀ ਸੀ, ਹੁਣ ਇਹਦੇ ਵਿੱਚ ਆਹ ਫਰਕ ਹੈਗਾ।
ਹਾਂ, ਪ੍ਰੋਪਰ ਸਫਾਈ ਵਧੀਆ ਕਰਕੇ ਆਉਂਦੀ ਆ।
ਅਮਨਦੀਪ ਅਮਰਗੜ੍ਹ।
ਆ ਵੀ ਆ ਗਈ ਇੱਕ ਨਵੀਂ,
ਇਹ ਵੀ ਆਲੂ ਵਾਲੀ ਆ,
ਇਹ ਵੀ ਆਲੂ ਵਾਲੀ ਓ,
ਇਹ ਵੀ ਆਲੂ ਵਾਲੀ ਆ।
ਇਹ ਵੀ ਤਿੰਨ ਵਾਲੀ ਓ ਆ ਗਈ ਹੈ ਨਾ, ਤਿੰਨ ਵੱਟਾਂ ਵਾਲੀ, ਇਹ ਵੀ ਵੱਡੀ
ਹੂੰ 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 ਹੂੰ
ਹੂੰ ਇਹ ਵੀ ਤਿੰਨ ਵੱਟਾਂ ਵਾਲੀ ਆ ਗਈ ਵੀ।
ਲੇਟੈਸਟ ਆਈ ਆ ਨਵੀਂ।
ਹੂੰ। ਫਿਰ ਇੱਕ ਜਿਵੇਂ ਆਪਾਂ ਪਹਿਲਾਂ ਦੇਖ ਕੇ ਆਏ, ਉਹ 'ਚ ਵੀ ਡਿਫਰੈਂਟ ਆ। ਉਹ 'ਚ ਫਰਕ ਕੀ ਆ?
ਹੂੰ
ਉਹਦੇ 'ਚ ਆਪਣੇ ਮਗਰ ਸੀਗਾ ਉਹ, ਠੀਕ ਆ, ਇਹ ਜ- ਜਗ੍ਹਾ ਘੱਟ ਘੇਰਦੀ ਆ, ਉਹ ਜਗ੍ਹਾ ਲੰਬੀ ਲੈਂਦੀ ਆ, ਠੀਕ ਆ।
ਓਹੋ, ਉਹ ਹਾਂ, ਉਹ ਥੋੜਾ ਲੰਬਾ ਤੀ।
ਇਹ ਉਹ ਟਾਇਰਾਂ ਤੇ ਕਰਤੀ, ਉਹ ਪਾਤਾ ਗੱਭੇ ਇਹਦੇ।
ਚੌੜੇ ਟਾਇਰ ਕਰਤੇ ਨਾ,
ਅੱਛਾ, ਉਹ ਆ ਗਿਆ ਹਨਾ। ਹਾਂ
ਹਾਂ, ਇਹ ਗੱਭੇ ਆ ਗਈ ਆ, ਇਹ ਗ੍ਰਾਮੇ ਟਾਈਪ ਆ ਗਈ, ਜਿਵੇਂ ਗ੍ਰਾਮੇ ਮਸ਼ੀਨ ਉਹਦੇ ਉਹਦੇ ਅਕੋਰਡਿੰਗ ਮਸ਼ੀਨ ਇਹ ਇਹ ਮਸ਼ੀਨ ਜ਼ਿਆਦਾ ਕਾਮਯਾਬ ਹੋਈ ਆ।
ਹੂੰ ਹਾਂ, ਉਹ ਥੋੜੀ ਉਰੇ ਤੱਕ ਪਹੁੰਚਦੀ ਆ ਜਿਹੜੀ ਆਪਾਂ ਪਹਿਲਾਂ ਦੇਖ ਕੇ ਆਏ ਆ ਮੇਰੇ ਹਿਸਾਬ ਨਾਲ।
ਉਹ ਲੰਬੀ ਆ ਜਾਂਦੀ ਹੈ ਨਾ।
ਮਸ਼ੀਨ ਬਹੁਤ ਘੈਂਟ ਆ ਵੀ, ਵਧੀਆ ਬਣੀ ਆ, ਜੁਮਸ ਬਣਾਈ ਆ, ਵਧੀਆ ਬਣਾਈ ਹੋਈ ਆ।
ਹੂੰ
ਇਹਨਾਂ ਦਾ ਕੋਈ ਹੈ ਇੱਥੇ ਵੀਰ ਭਾਈ?
ਅਮਨਦੀਪ ਅਮਰਗੜ੍ਹ। ਆ ਸਾਰੀ ਸੈਟਿੰਗ ਕਰਨ ਲਈ ਸਾਰਾ ਕੁਛ ਇਹਦੇ ਦੱਸਿਆ ਆ। ਇੱਧਰ ਖਾਦ ਪੈਣੀ ਆ, ਇੱਥੇ ਪੈਣਾ ਆਲੂ ਤੇ ਆਟੋਮੈਟਿਕ ਆ। ਤੇ ਲਓ ਜੀ, ਅੱਗੇ ਆ ਗਈ ਮਠਾੜੂ ਵਾਲਿਆਂ ਦੀ ਕਪੈਨ, ਇਹ ਮਸ਼ੀਨ
ਆਹ ਲਿਖੇ ਨੇ ਫੀਚਰ ਇਹਦੇ।
ਤੇ ਮਠਾੜੂ ਪਚਾਸੀ ਸੌ ਆ। ਇਹਦੇ ਬਾਰੇ ਤੁਸੀਂ ਜਾਣਕਾਰੀ ਇੱਥੋਂ ਲੈ ਸਕਦੇ ਹੋ।
ਆਹ ਚੀਜ਼ ਸਹੀ ਕਰਤੀ ਜਿਹੜੀ ਬੰਦ ਕਰਨ ਲੱਗ ਗਏ ਨਾ ਸਾਰੀਆਂ।
ਕਿਹੜੀ ਆਹ?
ਹਾਂ, ਪੂਰੀਆਂ ਪਾਲੀਆਂ ਹੁਣ ਜਮਾਂ ਨਹੀਂ ਦਿਖਦੀਆਂ ਹੈਗੀਆਂ।
ਹਾਂ, ਮਠਾੜੂ ਵਾਲਿਆਂ ਦੀ ਮਸ਼ੀਨ ਆ ਗਈ। ਇੱਧਰ ਬੈਟਰੀ ਬਾਕਸ ਆ ਸਾਰਾ ਕਵਰ ਕਰਤਾ ਇਹਨਾਂ ਨੇ ਵੀ। ਸੋ ਐਸ ਐਮ ਐਸ ਫਿੱਟੇ ਆ ਨਾ, ਇਹਦਾ ਕੰਪਨੀ ਫਿਟੜੇ ਆਉਣ ਲੱਗ ਗਿਆ ਜੀ। ਨਹੀਂ ਬਾਹਰੋਂ ਲਵਾਉਣਾ ਪੈਂਦਾ, ਇਹ ਚ ਕੰਪਨੀ ਫਿਟੜੇ ਆ। ਭੜੀ ਪਨੇਚ, ਡਿਸਟ੍ਰਿਕਟ ਪਟਿਆਲਾ, ਮਠਾੜੂ। ਇੱਧਰ ਇਹੀ ਮਸ਼ੀਨ ਦਾ ਕਟਰ। ਤੇ ਅੱਗੇ ਚੱਲਦੇ ਆਂ। ਅੱਗੇ ਇੱਧਰ ਫੇਰ ਆਲੂ ਵਾਲੀ ਆ ਗਈ, ਪੋਟਾਟੋ ਪਲਾਂਟਰ ਜੰਡੂ ਵਾਲਿਆਂ ਦਾ ਜੀ।
ਵਾਲੇ ਆ ਗਏ।
ਜੰਡੂ ਵਾਲੇ ਆ ਗਏ ਇੱਧਰ। Jandu agri works automatic potato planter, serial number ਵਗੈਰਾ।
ਜ਼ਿਆਦਾਤਰ ਆਲੂਆਂ ਦਾ ਨਾ ਉਹ ਆ, ਆਲੂ ਦਾ ਮੇਲਾ ਨਾ, ਜ਼ਿਆਦਾਤਰ ਆਲੂਆਂ ਦਾ ਇੰਪਲੀਮੈਂਟ ਜ਼ਿਆਦਾ ਨੇ।
ਹਾਂ, ਛੱਬੀ ਇੰਚ ਵਿਦਆਊਟ ਟਾਇਰ, ਦੋ ਲੱਖ ਤੀਹ ਹਜ਼ਾਰ ਰੇਟ ਆ ਜੀ ਇਹਦਾ, ਵਿਦਆਊਟ ਟਾਇਰ ਛੱਬੀ ਇੰਚ।
ਦੋ ਲੱਖ ਤੀਹ ਹਜ਼ਾਰ ਦਾ ਆਟੋਮੈਟਿਕ ਪਟਾਟੋ ਪਲੈਂਟਰ। ਇੱਧਰ ਸਿਸਟਮ ਇਹਦਾ ਸਾਰਾ ਹੀ ਆ, ਸੈਟਿੰਗ ਆ ਸਾਰੀ ਆ ਇੱਥੇ ਲਿਖੀਆਂ ਹੋਈਆਂ ਨੇ, ਕਿਵੇਂ ਕਰਨੀਆਂ ਨੇ, ਕੀ ਕੀ ਹਿਸਾਬ ਕਿਤਾਬ ਆ ਇਹਦਾ। ਤੇ ਅੱਗੇ ਚੱਲਦੇ ਹਾਂ। ਇੱਧਰ ਵੀ ਪਟਾਟੋ ਪਲਾਂਟਰ ਆ ਗਈ ਛੱਬੀ ਇੰਚ, ਇਹ ਟਾਇਰ ਵਾਲਾ ਆ ਗਿਆ, ਪਹਿਲਾਂ ਵਿਦਆਊਟ ਟਾਇਰ ਤੀ। ਦੋ ਲੱਖ ਅੱਸੀ ਹਜ਼ਾਰ ਇਹਦਾ ਰੇਟ ਆ ਜੀ। ਰਾਮਾ ਜੰਡੂ ਵਾਲੇ ਦਾ ਲੋਗੋ ਨਵੇਂ ਡਿਜ਼ਾਈਨ ਚ ਲਾਤਾ ਇਹਨਾਂ ਨੇ ਤੇ। ਤੇ ਚਲੋ ਜੀ, ਇੱਧਰ automatic four row potato planter, ਪੰਜ ਲੱਖ ਅੱਸੀ ਹਜ਼ਾਰ ਰੇਟ ਹੈ ਇਹਦਾ। ਆਲੂ ਵਾਲੇ ਜ਼ਿਆਦਾ ਨੇ। ਤੇ ਅੱਗੇ ਚੱਲਦੇ ਹਾਂ ਹੁਣ ਆਪਾਂ, ਅੱਗੇ ਦੇਖਦੇ ਹਾਂ ਕੀ ਆ।